ਸਮੇਂ-ਸਮੇਂ ਤੇ ਮਹਾਨ ਸ਼ਹੀਦਾਂ ਤੇ ਦੇਸ਼ ਭਗਤਾਂ ਦੀ ਕੁਰਬਾਨੀਆਂ ਨੂੰ ਯਾਦ ਕਰਨ ਵਾਸਤੇ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਹਮੇਸ਼ਾ ਹੀ ਜਿਹੜਾ ਹੈ ਉਹਨਾਂ ਦੇ ਚਾਹੇ ਜਨਮ ਦਿਨ ਹੋਣ, ਚਾਹੇ ਬਲੀਦਾਨ ਦਿਵਸ ਹੋਣ, ਜੋਸ਼, ਹੌਸਲੇ ਤੇ ਉਤਸ਼ਾਹ ਦੇ ਨਾਲ ਮਨਾ ਕੇ ਲੋਕਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਹਨ। ਅੱਜ ਵੀ ਆਪਾਂ ਦੇਖ ਰਹੇ ਹਾਂ ਕਿ ਪਟੇਲ ਪਾਰਕ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਸੀਐਮ ਯੋਗਸ਼ਾਲਾ ਦੇ ਪ੍ਰਤੀਨਿਧੀ, ਸਾਡੇ ਜਿਤਨੇ ਵੀ ਸਮੇਂ-ਸਮੇਂ ਤੇ ਕੋਈ ਵੀ ਕੈਂਪ ਸਾਡੇ ਲੱਗਦੇ ਹਨ, ਚਾਹੇ ਨੈਸ਼ਨਲ ਡੇ ਹੋਵੇ, ਇੰਟਰਨੈਸ਼ਨਲ ਡੇ ਹੋਵੇ, ਉਸ ਦੇ ਵਿੱਚ ਜਿਹੜੀਆਂ ਹੈਗੀਆਂ ਹਨ ਸਾਡੀਆਂ ਸਾਰੀਆਂ ਟੀਮਾਂ, ਈਵਨ ਸਾਡੇ ਪਟੇਲ ਪਾਰਕ ਸੁਧਾਰ ਸਭਾ, ਸਾਡੇ ਜਿਹੜੇ ਪ੍ਰਧਾਨ ਜੀ ਹਨ ਅਨੂ ਧਵਨ ਜੀ, ਉਹਨਾਂ ਦੇ ਨੇਤਰਤਵ ਵਿੱਚ ਸਾਡਾ ਜਿਹੜਾ ਹੈ ਇਹ ਜਿਹੜੀ ਸਾਡੀ ਸੀਐਮ ਯੋਗਸ਼ਾਲਾ ਲੱਗਦੀ ਹੈ, ਉਹਨਾਂ ਦੇ ਪ੍ਰਤੀਨਿਧੀ, ਉਹਨਾਂ ਦੇ ਨੇਤਰਤਵ ਵਿੱਚ ਈਵਨ ਸਾਡਾ ਅਬੋਹਰ ਜਿਹੜਾ ਲਾਫਟਰ ਯੋਗਾ ਕਲੱਬ ਹੈ, ਮੈਂ ਡਾਕਟਰ ਪਾਲ ਜੀ ਨੂੰ ਪ੍ਰਾਰਥਨਾ ਕਰਾਂਗਾ ਕਿ ਉਹ ਵੀ ਅੱਗੇ ਆ ਜਾਣ। ਉਹਨਾਂ ਦੇ ਡਾਕਟਰ ਪਾਲ ਮਦਾਨ ਦੇ ਨੇਤਰਤਵ ਵਿੱਚ ਉਹਨਾਂ ਦੀ ਪੂਰੀ ਟੀਮ ਜਿਹੜਾ ਹੈ ਅੱਜ ਇੱਥੇ ਆਈ ਹੋਈ ਹੈ। ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਹਨ, ਪਟੇਲ ਪਾਰਕ ਸੁਧਾਰ ਸਭਾ, ਕਿਉਂਕਿ ਇਹ ਜਿਹੜਾ ਪਟੇਲ ਪਾਰਕ ਆਪਾਂ ਦੇਖ ਰਹੇ ਹਾਂ, ਇਸ ਦੇ ਵਿੱਚ ਸੈਂਕੜੋਂ ਲੋਕ ਰੋਜ਼ ਆ ਕੇ ਯੋਗਾ ਤੋਂ ਇਲਾਵਾ ਹੋਰ ਵੀ ਜਿਹੜੀਆਂ ਐਕਟੀਵਿਟੀਜ਼ ਕਰਦੇ ਚੱਲੇ ਆ ਰਹੇ ਹਨ। ਇਹਨਾਂ ਮਹਾਨ ਸ਼ਹੀਦਾਂ ਦੀ ਆਪਾਂ ਚਿੱਤਰ ਦੇਖ ਰਹੇ ਹਾਂ ਕਿ ਜਦੋਂ ਸ਼ੁਰੂਆਤ ਹੋਈ ਸੀ ਤਾਂ ਚਾਹੇ 1857 ਦੀ ਗੱਲ ਕਰੀਏ, 1857 ਤੋਂ ਜਿਹੜਾ ਹੈ ਮਹਾਨ ਕ੍ਰਾਂਤੀਕਾਰੀਆਂ ਨੇ ਦੇਸ਼ ਭਗਤ ਨੂੰ ਭਾਵਨਾ ਨੂੰ ਉਜਾਗਰ ਕੀਤਾ, ਭਾਰਤ ਨੂੰ ਆਜ਼ਾਦ ਕਰਨ ਵਾਸਤੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਅੱਜ ਆਪਾਂ ਦੇਖ ਰਹੇ ਹਾਂ ਆਪਣੇ ਵਿੱਚ ਇਵਨ ਛੋਟੇ ਛੋਟੀਆਂ ਬੱਚੀਆਂ, ਲੜਕੀਆਂ, ਜੇ ਆਪਾਂ ਗੱਲ ਕਰੀਏ, ਇਹਨਾਂ ਦੇ ਵਿੱਚ ਵੀ ਜਿਹੜਾ ਹੈ ਝਾਂਸੀ ਦੀ ਰਾਣੀ ਦੀ ਜਿਹੜੀ ਭਾਵਨਾ ਜਿਹੜੀ ਹੈ ਉਹ ਪੈਦਾ ਹੋਈ ਹੈ। ਇਹ ਵੀ ਜਾ ਕੇ ਆਵਦੇ ਪਰਿਵਾਰ ਦੇ ਮੈਂਬਰਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਜਾ ਕੇ ਇਹਨਾਂ ਮਹਾਨ ਸ਼ਹੀਦਾਂ ਤੇ ਦੇਸ਼ ਭਗਤਾਂ ਦੀ ਕੁਰਬਾਨੀਆਂ ਨੂੰ ਯਾਦ ਕਰਵਾਉਂਦੇ ਹੋਏ ਅੱਗੇ ਲੋਕਾਂ ਨੂੰ ਜਾ ਕੇ ਜਾਗਰੂਕ ਕਰਦੇ ਹਨ। ਅੱਜ ਸਾਡਾ ਦੇਸ਼ ਭਗਤੀ ਦੀ ਭਾਵਨਾ ਦਾ ਜਾਗਰੂਕਤਾ ਦਾ ਅਭਿਆਨ ਜਿਹੜਾ ਹੈ ਉਹ ਬੜਾ ਸੁਚੱਜੇ ਢੰਗ ਨਾਲ ਅਸੀਂ ਸ਼ਾਰਟ ਟਾਈਮ ਦੇ ਵਿੱਚ ਤਿਆਰੀ ਕਰਵਾ ਕੇ ਕੀਤਾ ਹੈ। ਚਾਹੇ ਸਾਡੇ ਈਵਨ ਡਾਕਟਰ, ਸਾਡੇ ਡਾਕਟਰ ਜਿਹੜੇ ਸਾਡੇ ਪ੍ਰਧਾਨ ਜੀ ਹਨ ਪਟੇਲ ਪਾਰਕ ਸੁਧਾਰ ਸਭਾ ਦੇ, ਉਹਨਾਂ ਨੂੰ ਅੱਜ ਅਚਾਨਕ ਚੰਡੀਗੜ੍ਹ, ਦਿੱਲੀ ਜਾਣਾ ਪਿਆ। ਹੋਰ ਵੀ ਸਾਡੇ ਸਮਾਜ ਸੇਵੀ ਸੰਸਥਾਵਾਂ ਦੇ ਬਹੁਤ ਸਾਰੇ ਪ੍ਰਤੀਨਿਧੀ ਆਏ ਹਨ। ਆਪਾਂ ਪਿੱਛੇ ਦੇਖ ਰਹੇ ਹਾਂ ਈਵਨ ਸੀਨੀਅਰ ਮਹਿਲਾਵਾਂ, ਜਿਹੜੀਆਂ ਮਹਿਲਾਵਾਂ ਜਿਹੜੀਆਂ ਦੇਸ਼ ਨੂੰ, ਭਾਰਤ ਨੂੰ ਹਰ ਜਗ੍ਹਾ ਤੇ ਆਪਣੀ ਸੇਧ ਦਿੰਦੇ ਹਨ, ਉਹ ਸਾਰੇ ਲੋਕ ਆਏ ਹਨ। ਈਵਨ ਮੀਡੀਆ ਦੇ ਲੋਕ ਵੀ ਇਹਨੂੰ ਲਾਈਵ ਦਿਖਾ ਰਹੇ ਹਨ ਕਿ ਇਹਨਾਂ ਮਹਾਨ ਕ੍ਰਾਂਤੀਕਾਰੀਆਂ ਨੇ, ਜੇ ਭਗਤ ਸਿੰਘ ਦੀ ਮੈਂ ਗੱਲ ਕਰਾਂ ਤਾਂ ਭਗਤ ਸਿੰਘ ਨੇ ਛੋਟੇ ਹੁੰਦੇ ਹੋਏ ਆਪਣੇ ਤਰ੍ਹਾਂ ਹੀ ਛੋਟੇ ਛੋਟੇ ਬੱਚਿਆਂ ਤਰ੍ਹਾਂ ਉਹਦੀਆਂ ਬਹੁਤ ਸਾਰੀਆਂ ਆਪਾਂ ਮੂਵੀਜ਼, ਈਵਨ ਫਿਲਮਾਂ ਵੀ ਦੇਖੀਆਂ ਹਨ ਕਿ ਉਹ ਜਿਹੜਾ ਹੈ ਉਹ ਆਪਦੇ ਖੇਤ ਦੇ ਵਿੱਚ ਬਹੁਤ ਕੁਝ ਕਰ ਰਿਹਾ ਸੀ, ਦੇਖ ਰਿਹਾ ਸੀ ਤੇ ਉਸ ਨੇ ਆਪਦੇ ਚਾਚਾ ਜੀ ਨੂੰ ਤੇ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਪੁੱਛਿਆ ਵੀ ਇਹ ਜਿਹੜੀਆਂ ਹੈਗੀਆਂ ਨਾ ਬੰਦੂਕਾਂ ਨੂੰ ਦਮੂਕਾਂ ਕਹਿ ਕੇ, ਹੋਰ ਵੀ ਉਸ ਨੇ ਜਿਹੜਾ ਹੈ ਛੋਟੇ ਬਚਪਨ ਤੋਂ ਹੀ ਜਿਹੜਾ ਹੈ ਉਹਦੇ ਵਿੱਚ ਜਿਹੜੀ ਹੈ ਦੇਸ਼ ਨੂੰ ਆਜ਼ਾਦ ਕਰਨ ਦੀ ਜਿਹੜੀ ਭਾਵਨਾ ਸੀ, ਉਹ ਭਰੀ ਹੋਈ ਸੀ। ਫਿਰ ਉਹਨਾਂ ਨੇ ਦੇਖਿਆ ਕਿ ਲਾਲਾ ਲਾਜਪਤ ਰਾਏ ਨੂੰ ਜਦੋਂ ਲਾਠੀਆਂ ਪਈਆਂ ਸੀ, ਉਹਨਾਂ ਨੂੰ ਜਦੋਂ ਉਹਨਾਂ ਤੇ ਬਹੁਤ ਜ਼ਿਆਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀ, ਤਾਂ ਉਸ ਦਾ ਬਦਲਾ ਲੈਣ ਵਾਸਤੇ ਚੰਦਰ ਸ਼ੇਖਰ ਆਜ਼ਾਦ, ਰਾਜਗੁਰੂ, ਸੁਖਦੇਵ, ਇਹਨਾਂ ਤਿੰਨਾਂ ਕ੍ਰਾਂਤੀਕਾਰੀਆਂ ਨੇ, ਈਵਨ ਸ਼ਹੀਦ ਊਧਮ ਸਿੰਘ ਨੇ ਵੀ, ਇਹਨਾਂ ਨੇ ਪੂਰੀ ਟੀਮ ਨੇ ਇਕਜੁੱਟ ਹੋ ਕੇ ਜਿਹੜਾ ਹੈ ਬਹੁਤ ਸਾਰੇ, ਇਤਨੇ ਸਾਰੇ, ਜੇ ਮੈਂ ਕਹਾਂ ਪੰਜਾਬੀ 'ਚ ਕਹਾਂ ਜੀ, ਬੰਬ ਫੈਂਕੇ ਕਿ ਅੰਗਰੇਜ਼ਾਂ ਨੂੰ ਜਿਹੜਾ ਹੈ ਉਹਨਾਂ ਦਾ ਜੀਣਾ ਹਰਾਮ ਕਰ ਦਿੱਤਾ ਸੀ। ਫਿਰ ਅੰਗਰੇਜ਼ਾਂ ਨੇ ਇੱਕ ਬਹੁਤ ਤਕੜੀ ਸਾਜ਼ਿਸ਼ ਦੇ ਤਹਿਤ ਇਹਨਾਂ ਮਹਾਰਥੀਆਂ ਨੂੰ, ਜਿਹੜੇ ਮਹਾਨ ਦੇਸ਼ ਭਗਤ ਸੀ, ਇਹਨਾਂ ਨੂੰ ਜਿਹੜਾ ਹੈ ਫਾਂਸੀ ਤੇ ਚੜ੍ਹਾ ਦਿੱਤਾ। ਜਦੋਂ 23 ਮਾਰਚ 1931 ਨੂੰ ਆਪਾਂ ਦੇਖਿਆ ਕਿ ਇਸੇ ਫਿਰੋਜ਼ਪੁਰ ਵਿਖੇ ਹੀ ਇਹਨਾਂ ਨੂੰ ਜਿਹੜਾ ਹੈ ਫਾਂਸੀ ਦਿੱਤੀ ਗਈ ਸੀ। ਮੈਂ ਕੁਝ ਪ੍ਰਾਰਥਨਾ ਕਰਾਂਗਾ, ਥੋੜ੍ਹਾ ਥੋੜ੍ਹਾ ਸੰਦੇਸ਼।